ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਤੇ ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਖੇਤ ਦੀ ਨਿਸ਼ਾਨੀ ਰੱਖ ਲਿਓ, ਇਹ ਖਾਲ ਆਪਾਂ ਨੂੰ ਦਿਖ ਰਿਹਾ ਇੱਥੇ, ਤੇ ਅੱਗੇ ਆਪਾਂ ਇੱਥੋਂ ਹੀ ਸਟਾਰਟ ਕਰਿਆ ਕਰਾਂਗੇ ਵੀਡੀਓ। ਤੇ ਇਹ ਆਪਣੀ ਕਣਕ ਹੈਗੀ ਹੈ ਜੀ DBW 222। ਇਹ ਵੀਡੀਓ ਮੈਂ ਕਰ ਰਿਹਾ 12 ਤਰੀਕ ਨੂੰ ਸ਼ੂਟ, 12 ਨਵੰਬਰ ਨੂੰ, ਤੇ ਇੱਕ ਆਪਣੀ ਤਰੀਕ ਨੂੰ ਆਪਾਂ ਨੇ ਇਹ ਕਣਕ ਬੀਜੀ ਸੀਗੀ, ਜ਼ੀਰੋ ਡਰਿੱਲ ਦੇ ਨਾਲ ਬੀਜੀ ਹੈ ਜੀ। ਐਤਕੀ ਤਾਂ ਸਾਰੇ ਵੀਰਾਂ ਨੇ ਗੁੱਸੇ ਦੇ ਵਿੱਚ ਆ ਕੇ ਅੱਗਾਂ ਲਾ ਦਿੱਤੀਆਂ, ਤੇ ਇਹ ਵੀਰ ਨੇ ਵੀ ਅੱਗ ਲਾਤੀ। ਤੇ ਇਹ ਦੇਖ ਸਕਦੇ ਆਪਾਂ ਬੀਜ ਦੀ ਮਾਤਰਾ ਇਹਦੇ ਵਿੱਚ, ਵੈਸੇ ਤਾਂ ਆਪਾਂ ਉੱਦਾਂ 32 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਈ ਹੈ ਏਕੜ ਦੀ, ਪਰ ਇਹ ਖੇਤ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਹੋਰ ਵੀ ਘੱਟ ਪੈ ਗਿਆ, ਕਿਉਂਕਿ ਸ਼ੁਰੂ ਦੇ ਵਿੱਚ ਇਹ ਬੀਜਿਆ ਸੀਗਾ। ਤੇ ਆਪਾਂ ਫਿਰ ਇੱਕ ਘੇਰਾ ਹੈਗਾ ਇਹਦਾ ਪੂਰਾ, ਇਹ ਆਪਣਾ 4 ਏਕੜ ਦਾ ਇਹ ਘੇਰਾ ਹੈ ਜੀ, ਤੇ ਇਹਦੇ ਵਿੱਚ 27 ਕਿਲੋ ਦੇ ਹਿਸਾਬ ਨਾਲ ਬੀਜ ਪਿਆ ਸੀ। ਤੇ ਮੈਂ ਹੁਣ ਸ਼ੁਰੂ ਦੇ ਵਿੱਚ ਵੀਡੀਓ ਇਸ ਕਰਕੇ ਬਣਾਉਣ ਆਇਆ ਕਿ ਬਾਅਦ ਦੇ ਵਿੱਚ ਫਿਰ ਬੰਦਾ ਅਗਲਾ ਯਕੀਨ ਕਰਦਾ ਨਹੀਂ ਹੈਗਾ ਕਿ ਇਹ ਇੰਨਾ ਬੀਜ ਘੱਟ ਪਿਆ ਹੋਇਆ। ਹੁਣ ਆਪਾਂ ਨੂੰ ਸਾਫ਼ ਪਤਾ ਲੱਗ ਰਿਹਾ ਜੀ ਕਿ ਬੀਜ ਇਹਦੇ ਵਿੱਚ 27 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਿਆ ਹੋਇਆ। ਤੇ ਇਹ ਦੇਖ ਸਕਦੇ ਹੋ ਤੁਸੀਂ, ਕਿਤੇ ਕਿਤੇ ਦਾਣਾ ਉੱਗਿਆ ਹੋਇਆ। ਤੇ ਅੱਗੇ ਆਉਣ ਵਾਲੇ ਜਿਹੜੇ ਟਾਈਮ ਹੈ ਉਹਦੇ ਵਿੱਚ ਆਪਾਂ ਇੱਕ ਹੋਰ ਵੀਡੀਓ ਬਣਾ ਕੇ ਦੋਨਾਂ ਨੂੰ ਇਕੱਠੀ ਸ਼ੂਟ ਕਰਕੇ ਆਪਾਂ ਪਾਵਾਂਗੇ, ਤੇ ਪਤਾ ਚੱਲ ਜੂਗਾ ਆਪਾਂ ਨੂੰ, ਕਿਉਂਕਿ ਬੰਦੇ ਜੇ ਬਾਅਦ ਦੇ ਵਿੱਚ ਆਪਾਂ ਵੀਡੀਓ ਬਣਾਉਣੇ ਆ, ਮੰਨ ਲਓ 1.5 ਮਹੀਨੇ ਦੀ ਕਣਕ ਦੀ, ਫਿਰ ਪਤਾ ਨਹੀਂ ਚੱਲਦਾ ਹੁੰਦਾ, ਅਗਲਾ ਕਹਿੰਦਾ ਯਾਰ ਐਵੇਂ ਮਾਰਦੇ ਨੇ, ਕਿੱਥੋਂ ਘੱਟ ਬੀਜ ਪਾਇਆ ਹੋਊਗਾ। ਤੇ ਪਰ ਆਪਾਂ ਨੇ ਪਾਇਆ ਜਿੰਨਾ ਉਨਾ ਹੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਤੇ ਚੱਲ ਫਿਰ ਆਪਾਂ ਦੂਜੀ ਵੀਡੀਓ ਫਿਰ ਸ਼ੂਟ ਕਰਾਂਗੇ ਜੀ ਆ ਕੇ। ਇਹ 12 ਕੁ ਦਿਨ ਦੀ ਹਜੇ 10 ਜਾਂ 10 11 ਦਿਨ ਦੀ ਕਣਕ ਸੀਗੀ, ਅਜੇ ਹਰੀ ਹੋਣ ਲੱਗ ਰਹੀ ਹੈ ਇਹ ਸਾਰੀ, ਹਨਾ। ਤੇ ਇਹ ਹੈਗੀ ਆ ਆਪਣੀ ਜਿਹੜੀ 32 ਕਿਲੋ ਨਾਲ ਬੀਜੀ ਹੋਈ ਹੈ। ਇਹ ਹਜੇ ਹਰੀ ਹੋ ਰਹੀ ਹੈ ਕਣਕ, ਤੇ ਸਾਫ਼ ਪਤਾ ਲੱਗ ਰਿਹਾ ਆਪਾਂ ਨੂੰ ਵੀ ਉਹਦੇ ਵਿੱਚ ਬੀਜ ਜਿਹੜਾ ਹੈਗਾ ਸੀ ਘੱਟ ਸੀਗਾ ਪਹਿਲਾਂ ਵਾਲੀ 'ਚ, ਤੇ ਇਹਦੇ ਵਿੱਚ ਬੀਜ ਥੋੜ੍ਹਾ ਜਿਹਾ ਜ਼ਿਆਦਾ ਹੈ। ਉਹੀ ਖੇਤ ਆ ਗਿਆ ਜੀ ਆਪਣਾ DBW 222 ਵਾਲਾ। ਪਹਿਲਾਂ 12 ਤਰੀਕ ਨੂੰ ਵੀਡੀਓ ਬਣਾਈ ਸੀ ਤੇ ਅੱਜ 30 ਤਰੀਕ ਨੂੰ ਵੀਡੀਓ ਆਪਾਂ ਬਣਾ ਰਹੇ ਹਾਂ ਇਹਦੀ, ਤੇ 18 ਦਿਨ ਹੋ ਗਏ।
ਤੇ 1 ਨਵੰਬਰ ਨੂੰ ਇਹ ਕਣਕ ਬੀਜੀ ਸੀਗੀ ਤੇ 1 ਮਹੀਨੇ ਦੀ ਇਹ ਕਣਕ ਤਕਰੀਬਨ ਹੋ ਗਈ ਹੁਣ। ਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਦਿੱਲੀ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੇ ਧਰਨਾ ਲਾਇਆ ਹੋਇਆ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਬਹੁਤ ਵਧੀਆ ਸੁਨਹਿਰੀ ਮੌਕਾ ਹੈ ਹੁਣ ਜਿਹੜੀਆਂ ਵੀ ਆਪਣੀਆਂ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਮਨਵਾਉਣ ਦਾ ਤੇ ਜਿਹੜੇ ਬਿੱਲ ਹੈਗੇ ਆ ਇਹ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕਰਵਾਉਣ ਦਾ। ਤੇ ਚਲੋ ਆਪਾਂ ਕਾਮਨਾ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਮਸਲਾ ਹੱਲ ਹੋਵੇ ਤੇ ਸਾਰੇ ਵੀਰ ਆਪਣੇ ਆਪਣੇ ਖੇਤਾਂ ਦੇ ਵਿੱਚ ਕੰਮਾਂ ਦੇ ਵਿੱਚ ਰੁੱਝਣ ਆ ਕੇ। ਤੇ ਇਹ ਆਪਾਂ ਦੇਖ ਸਕਦੇ ਹਾਂ ਜੀ ਹੁਣ ਕਣਕ ਦੀ ਫਸਲ DBW 222, ਇਹ ਬੀਜ ਬਹੁਤ ਜ਼ਿਆਦਾ ਹੈ ਅਜੇ ਵੀ। ਤੇ ਜਿਹੜੇ ਵੀਰ ਕਹਿੰਦੇ ਆ ਕਿ ਨਹੀਂ ਜੀ ਜ਼ੀਰੋ ਡਰਿਲ ਨਾਲ ਤਾਂ 45 ਕਿਲੋ ਜਾਂ 50 ਕਿਲੋ ਬੀਜ ਪਾਉਣਾ ਚਾਹੀਦਾ ਜਿਹੜੀ ਮਰਜ਼ੀ ਕਣਕ ਦੀ ਵੈਰਾਈਟੀ ਹੋਵੇ, ਤੇ ਉਹ ਨੋਟ ਕਰ ਸਕਦੇ ਨੇ ਇਹ ਚੀਜ਼ ਨੂੰ। ਤੇ ਕੱਲ੍ਹ ਆਪਾਂ DBW 187 ਦੀ ਵੀਡੀਓ ਪਾਈ ਸੀ, ਉਹਦੇ 'ਚ ਕਈ ਵੀਰ ਕਹਿੰਦੇ ਸੀਗਾ ਕਿ ਇਹ ਬੂਟਾ ਘੱਟ ਬਣਾਇਆ ਇਹਨੇ ਅਜੇ, ਪਰ ਜਦੋਂ ਮੰਨ ਲਓ ਆਪਾਂ ਇਸ ਤਰ੍ਹਾਂ ਕੈਮਰਾ ਰੱਖਾਂਗੇ ਬਿਲਕੁਲ ਫਲੈਟ ਤਾਂ ਪਤਾ ਨਹੀਂ ਚੱਲਦਾ ਹੁੰਦਾ। ਤੇ ਜਦੋਂ ਆਪਾਂ ਕੈਮਰੇ ਦਾ ਐਂਗਲ ਇੱਦਾਂ ਕਰ ਲਵਾਂਗੇ ਤਾਂ ਆਪਾਂ ਨੂੰ ਪਤਾ ਚੱਲਦਾ। ਤੇ ਇਹਨੇ ਤਾਂ ਜ਼ਰੂਰ ਜੇ ਬੂਟਾ ਘੱਟ ਬਣਾਇਆ, ਇਹਦਾ ਕਾਰਨ ਇਹ ਹੈ ਕਿ ਇਹਦਾ ਫੀਚਰ ਹੈਗਾ ਜੀ DBW 222 ਦਾ, ਜਿਹੜਾ ਕਿ ਆਪਾਂ ਨੇ ਪਹਿਲੀ ਵੀਡੀਓ ਦੇ ਵਿੱਚ ਵੀ ਇੱਕ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਇਹ ਬੂਟਾ ਲੇਟ ਬਣਾਉਣਾ ਸਟਾਰਟ ਕਰਦੀ ਹੈ। ਤੇ ਅਗਲੀ ਵੀਡੀਓ ਜਦੋਂ ਇਹਨੂੰ ਪਾਣੀ ਲੱਗ ਕੇ ਬਣੂਗੀ ਉਦੋਂ ਆਪਾਂ ਦੇਖਾਂਗੇ ਕਿ ਕਿੰਨਾ ਬੂਟਾ ਇਹ ਬਣਾਉਂਦੀ ਹੈ, ਕਿਉਂਕਿ ਪਿਛਲੇ ਸਾਲ ਆਪਾਂ ਨੂੰ ਪਤਾ ਇਹਨੇ ਬੂਟਾ ਬਹੁਤ ਜ਼ਿਆਦਾ ਬਣਾ ਲਿਆ ਸੀਗਾ ਜਦੋਂ ਇਹਦਾ ਟਾਈਮ ਆ ਗਿਆ ਸੀ। ਸੋ ਅਜੇ ਆਪਾਂ ਨੇ ਇਹਦੇ ਵਿੱਚ ਜਿਹੜੀ ਖੁਰਾਕ ਹੈਗੀ ਹੈ ਆਪਾਂ ਸਿਰਫ ਤੇ ਸਿਰਫ ਉਨੀ ਕੀ ਪਾਈ ਹੈ ਜਿੰਨੀ DAP ਬਸ ਆਪਾਂ ਪਾਉਣੇ ਆ ਆਮ ਕਣਕ ਨੂੰ। 50 ਕਿਲੋ DAP ਪ੍ਰਤੀ ਏਕੜ ਦੇ ਹਿਸਾਬ ਨਾਲ ਪਿਆ ਹੋਇਆ ਹੈ। ਪੋਟਾਸ਼ ਹੁਣ ਆਪਾਂ ਇਹਨੂੰ ਪਾਣੀ ਲਾਉਣ ਵੇਲੇ ਪਾਵਾਂਗੇ ਤੇ ਹੋ ਸਕਦਾ ਆਪਾਂ ਇੱਕ ਸਪਰੇਅ ਵੀ ਕਰ ਲਈਏ ਮੈਗਨੀਜ਼ ਦੀ ਕੋਰ ਕਣਕ ਤੇ। ਪਰ ਇੱਥੇ ਜਿਹੜੀ ਕਣਕ ਦੀ ਫਸਲ ਹੈਗੀ ਹੈ ਜਦੋਂ ਉਹ 30-35 ਦਿਨ ਦੀ ਹੋ ਕੇ ਪਾਣੀ ਆਉਂਦਾ ਹੈ ਤਾਂ ਉਨੀ ਜ਼ਿਆਦਾ ਪੀਲੀ ਨਹੀਂ ਪੈਂਦੀ ਹੁੰਦੀ। ਤੇ ਆਪਾਂ ਦੇਖਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ ਕਿ ਕਿੰਨੀ ਕੁ ਪੀਲੀ ਪੈਂਦੀ ਹੈ। ਜੇ ਅਸੀਂ ਸਪਰੇਅ ਕੀਤਾ ਵੀ ਮੈਗਨੀਜ਼ ਦਾ ਤਾਂ ਆਪਾਂ ਇੱਕ ਅੱਧਾ ਕਿਆਰਾ ਜ਼ਰੂਰ ਛੱਡਾਂਗੇ, ਤਾਂ ਹੀ ਪਤਾ ਲੱਗੂਗਾ ਆਪਾਂ ਨੂੰ ਕੀ ਫਰਕ ਪੈਂਦਾ ਕੀ ਨਹੀਂ ਪੈਂਦਾ।
ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਹੀ ਜਾਊਗਾ ਜੀ। ਤੇ ਅਗਰ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜੀ ਵੀਡੀਓ ਹੈਗੀ ਹੈ ਇਹ ਉਹਨਾਂ ਕਿਸਾਨ ਵੀਰਾਂ ਨੂੰ ਥੋੜਾ ਧਰਵਾਸਾ ਦੇਊਗੀ ਜਿਨ੍ਹਾਂ ਤੋਂ ਬੀਜ ਜਾਂ ਤਾਂ ਵੈਸੇ ਘੱਟ ਪੈ ਗਿਆ ਤੇ ਜਾਂ ਮੰਨ ਲਓ ਹਰਾ ਘੱਟ ਹੋਇਆ, ਬਾਰਿਸ਼ਾਂ ਬੁਰਸ਼ਾਂ ਆਈ ਗਈਆਂ ਨੇ, ਕਰੰਟ ਹੋ ਗਈ ਸੀ। ਤੇ ਤਾਂ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿ ਇਹ ਜਿਹੜੀਆਂ ਤਿੰਨ ਵੈਰਾਈਟੀਆਂ ਖਾਸ ਕਰਕੇ ਹੈਗੇ ਨੇ HD 3226, DBW 187 ਤੇ DBW 222, ਇਹਨਾਂ ਦਾ ਬੀਜ ਅਗਰ 25 ਤੋਂ 30 ਕਿਲੋ ਦੇ ਵਿੱਚ ਵੀ ਰਹਿ ਗਿਆ ਕੋਈ ਦਿੱਕਤ ਵਾਲੀ ਗੱਲ ਨਹੀਂ, ਬਹੁਤ ਜ਼ਿਆਦਾ ਟਿਲਰਿੰਗ ਕਰ ਜਾਂਦੀਆਂ ਨੇ ਇਹ, ਝਾੜ ਤੇ ਕੋਈ ਅਸਰ ਨਹੀਂ ਪਊਗਾ ਜੀ ਮਾੜਾ, ਵੱਧ ਜ਼ਰੂਰ ਨਿਕਲ ਸਕਦੀ ਹੈ, ਘੱਟ ਨਹੀਂ ਨਿਕਲਦੀ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਫਿਰ ਆਪਾਂ ਉਹੀ ਹਿਸਾਬ ਨਾਲ ਇਹਦਾ ਬੀਜ ਪਾਇਆ ਕਰੀਏ। ਜਿਹੜੀ ਉਧਰ 32 ਕਿਲੋ ਵਾਲੀ ਆ ਉਹਦੀ ਤਾਂ ਹੁਣ ਮੈਂ ਵੀਡੀਓ ਚਲੋ ਕੀ ਬਣਾਉਂਗਾ, ਕਿਉਂਕਿ ਆਪਾਂ ਨੂੰ 27 ਕਿਲੋ ਵਾਲੀ ਨਹੀਂ ਜਦੋਂ ਵਧੀਆ ਲੱਗ ਰਹੀ ਹੈ ਇੰਨੀ, ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਐਡ ਕਰ ਦਾਂਗੇ ਉਹਨਾਂ ਨੂੰ। ਤੇ ਠੀਕ ਹੈ ਜੀ ਕਿਸਾਨ ਵੀਰੋ, ਅਗਲੀ ਵੀਡੀਓ 'ਚ ਮਿਲਦੇ ਹਾਂ ਫਿਰ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।